ਅਬੋਹਰ ਦੇ ਹਲਕਾ ਬਲੂਆਣਾ ਦੇ ਪਿੰਡ ਅਮਰਪੁਰਾ ਵਿੱਚ ਪਏ ਭਾਰੀ ਮੀਂਹ ਕਾਰਨ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਇੱਥੋਂ ਦੀਆਂ ਗਲੀਆਂ ਨੇ ਝੀਲਾਂ ਦਾ ਰੂਪ ਧਾਰਨ ਕਰ ਲਿਆ ਹੈ ਅਤੇ ਸਮੁੱਚਾ ਪਿੰਡ ਪਾਣੀ ਵਿੱਚ ਡੁੱਬਿਆ ਪ੍ਰਤੀਤ ਹੋ ਰਿਹਾ ਸੀ। ਬਰਸਾਤੀ ਪਾਣੀ ਕਾਰਨ ਕਈ ਲੋਕਾਂ ਦੇ ਘਰਾਂ ਨੂੰ ਵੀ ਨੁਕਸਾਨ ਹੋਇਆ ਹੈ। ਪਿੰਡ ਦੇ ਸਰਕਾਰੀ ਸਕੂਲ ਨੂੰ ਜਾਂਦੀ ਮੁੱਖ ਸੜਕ ਵੀ ਪਾਣੀ ਵਿੱਚ ਡੁੱਬੀ ਹੋਣ ਕਾਰਨ ਬੱਚਿਆਂ ਤੇ ਅਧਿਆਪਕਾਂ ਨੂੰ ਸਕੂਲ ਜਾਣ ਲਈ ਖਾਲੀ ਪਲਾਂਟ ਵਿੱਚੋਂ ਪੌੜੀ ਲਗਾ ਕੇ ਸਕੂਲ ਵਿੱਚ ਦਾਖਲ ਹੋਣਾ ਪਿਆ। ਪਿੰਡ ਵਾਸੀਆਂ ਦਲੀਪ ਕਾਂਟੀਵਾਲ, ਰਾਮ ਅਵਤਾਰ ਸ਼ਰਮਾ, ਬਦਰੀ ਪ੍ਰਸਾਦ, ਸਰਦਾਰਾ ਰਾਮ, ਸਹਿਲ ਸਾਂਗਵਾਲ, ਆਸ਼ਾਰਾਮ ਗੰਗਪਾਰੀਆ, ਰਾਮ ਲਾਲ ਸੋਖਲ, ਬਨਵਾਰੀ ਲਾਲ ਆਦਿ ਨੇ ਦੱਸਿਆ ਕਿ ਕੱਲ ਸ਼ਾਮ ਨੂੰ ਪਿੰਡ ਵਿੱਚ ਭਾਰੀ ਮੀਂਹ ਪੈਣ ਕਾਰਨ ਪਿੰਡ ਵਿੱਚ ਬਣਿਆ ਛੱਪੜ ਓਵਰਫਲੋ ਹੋ ਗਿਆ ਸੀ। ਅੱਜ ਸਵੇਰੇ ਹੋਰ ਮੀਂਹ ਪੈਣ ਨਾਲ ਪਿੰਡ ਦੀਆਂ ਗਲੀਆਂ ਵਿੱਚ ਹੋਰ ਜ਼ਿਆਦਾ ਪਾਣੀ ਭਰ ਗਿਆ ਅਤੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਸਭ ਤੋਂ ਵੱਡਾ ਮਸਲਾ ਇਹ ਹੈ ਵੀ ਸਾਡੇ ਪਿੰਡ ਜਦ ਬਾਰਿਸ਼ ਦਾ ਇਹ ਟਾਈਮ ਆ ਜਾਂਦਾ, ਬਾਰਿਸ਼ ਆਈ ਹੈ, ਤਾਂ ਇਹ ਸਾਡਾ ਸਕੂਲ ਹੈ ਸੀਨੀਅਰ ਸੈਕੰਡਰੀ ਸਕੂਲ, ਤੇ ਇੱਥੇ ਲਗਭਗ 7-800 ਬੱਚੇ ਦੂਜੇ ਪਿੰਡਾਂ ਤੋਂ ਵੀ ਆਉਂਦੇ ਹੈ, ਪਿੰਡ ਦੇ ਵੀ ਹੈ, ਤੇ ਬਾਰਿਸ਼ ਦਾ ਜਿਹੜਾ ਹੈ ਇਹ ਹਾਲਾਤ ਹੋ ਜਾਂਦਾ, ਤਲਾਬ ਬਣ ਜਾਂਦਾ ਹੈ ਤੇ ਸਕੂਲ 'ਚ ਐਂਟਰ ਹੋਣ ਵਾਸਤੇ ਵੀ ਇੱਕ ਹੀ ਰਸਤਾ ਹੈ।
ਕਿ ਸਾਡੇ ਪਿੰਡ ਦੇ ਵਿੱਚ ਪਾਣੀ ਦੀ ਕੋਈ ਨਿਕਾਸੀ ਨਹੀਂ ਹੈਗੀ ਤੇ ਬਹੁਤ ਬੁਰਾ ਹਾਲ ਹੈ। ਸਾਡਾ ਸਕੂਲ ਦਾ ਇਹ ਰਸਤਾ ਸਕੂਲ ਨੂੰ ਜਾਂਦਾ ਹੈ, ਇਹ ਸਾਰੇ ਪਿੰਡ ਨੂੰ ਜਾਂਦਾ ਹੈ, ਜਿਹੜਾ ਇੱਕੋ ਹੀ ਰਸਤਾ ਹੈਗਾ।
ਸਕੂਲ ਦਾ ਹਾਲਾਤ ਜਿਹੜੇ ਇਹ ਹੈਗੇ ਆ ਕਿ ਜਿੱਥੇ 800 ਬੱਚੇ ਹੈਗੇ ਤੇ 100 ਬੱਚੇ ਵੀ ਸਕੂਲ 'ਚ ਨਹੀਂ ਆ ਪਾਏ। ਵਜ੍ਹਾ ਹੁਣ ਕਮੀ ਕਿਸੇ ਦੀ ਰਹੀ ਹੋਵੇ, ਪ੍ਰਸ਼ਾਸਨ ਦੀ ਰਹੀ ਹੋਵੇ, ਪਿੰਡ ਦੀ ਰਹੀ ਹੋਵੇ, ਉਹ ਗੱਲਾਂ ਬਾਅਦ ਦੀਆਂ, ਪਰ ਇਹਨੂੰ ਹੱਲ ਕਰਨਾ ਜਿਹੜਾ ਹੈ ਉਹ ਪ੍ਰਥਮ ਹੋਣਾ ਚਾਹੀਦਾ ਹੈ।